ਕਿ ਆਪਾਂ ਵੇਖੋ ਭਈਆਂ ਕੋਲ ਜਾਂਦੇ ਆ, ਨੇਪਾਲੀਆਂ ਕੋਲ ਜਾਂਦੇ ਆ।
ਸਹੀ ਹੈ ਜੀ।
ਤੁਹਾਡੇ ਸਰਦਾਰ ਭਰਾ ਤੁਹਾਡੇ ਸਾਹਮਣੇ ਗੁਰਸਿੱਖ ਭਾਈ ਖਲੋਤੇ ਆ ਤੇ ਗੁਰਸਿੱਖ ਵੀਰਾਂ ਭਰਾਵਾਂ ਦੀ ਆਪਾਂ ਸਪੋਰਟ ਕਰਨੀ ਆ।
ਨਹੀਂ ਨਹੀਂ ਜੀ, ਜਰੂਰ ਜੀ, Batala ਵਾਸੀਓ ਇੱਥੇ ਲਾ ਦਿਓ ਜੀ ਲਾਈਨਾਂ ਵੀਰ ਹੋਣਾਂ ਕੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਭਾਜੀ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਸਰ, ਨਾਮ ਮੇਰਾ ਹਰਮਨ ਹੈ।
ਠੀਕ ਹੈ ਜੀ।
ਬਟਾਲੇ ਦੇ ਰਹਿਣ ਵਾਲੇ ਆ।
ਤੇ ਇਹ ਭਾਜੀ ਕਾਰਟ ਦਾ ਕੀ ਨਾਮ ਜੀ ਤੁਹਾਡੀ ਦਾ?
ਸਰ, ਸਾਡੀ ਕਾਰਟ ਦਾ ਨਾਮ ਹੈ ਮਿਸਟਰ ਗੁਰੀ ਚਾਂਪ ਫਲੇਵਰ ਵੀਲ।
ਓਕੇ।
ਸਰ, ਇਹ ਨਿਊ ਇਅਰ ਤੇ ਓਪਨਿੰਗ ਕੀਤੀ, ਇਸੇ ਸਾਲ ਆਪਣੀ ਓਪਨਿੰਗ ਕੀਤੀ। ਅੱਜ 22 ਤੋਂ 23ਵਾਂ ਦਿਨ ਸਾਡਾ ਇੱਥੇ ਕਾਰਟ ਦਾ।
ਜੀ, ਕਿਵੇਂ ਦਾ ਰਿਸਪੌਂਸ ਆ ਜੀ ਬਟਾਲੇ ਸ਼ਹਿਰ ਵਾਸੀਆਂ ਦਾ?
ਸਰ, ਬਟਾਲੇ ਸ਼ਹਿਰ ਵਾਸੀਆਂ ਦਾ ਰਿਸਪੌਂਸ ਬਹੁਤ ਹੀ ਸ਼ਾਨਦਾਰ ਰਿਹਾ ਹੈ। ਉਹਨਾਂ ਨੂੰ ਜਿਸ ਤਰ੍ਹਾਂ ਦੀ ਆਪਾਂ ਚਾਂਪ ਬਣਾ ਕੇ ਦੇ ਰਹੇ ਹਾਂ ਸਰ, ਇਸ ਤਰ੍ਹਾਂ ਦੀ ਚਾਂਪ ਉਹਨਾਂ ਨੇ ਫਸਟ ਟਾਈਮ ਇੱਦਾਂ ਦੀ ਖਾਧੀ ਆ।
ਠੀਕ ਹੈ ਜੀ।
ਜੋ ਵੇਖੋ ਆਮ ਵੈਜਿਸ ਪਾ ਕੇ ਦਿੰਦੇ ਸਰ ਚਾਂਪ ਦੇ ਵਿੱਚ, ਸਿਰਫ ਓਨਲੀ ਪਿਆਜ਼ ਪਾ ਕੇ ਦਿੰਦੇ ਆ।
ਓਕੇ।
ਮੇਰੀ ਸਰ ਵੈਜਿਸ ਚੈੱਕ ਕਰ ਸਕਦੇ ਜੇ, ਵੇਖੋ ਸਾਰੀਆਂ ਵੈਜਿਸ ਮੇਰੇ, ਪਿਆਜ਼ ਆਏਗਾ, ਕੈਪਸੀਕਮ ਆਏਗਾ, ਸਵੀਟ ਕੋਰਨ ਆਏਗਾ, ਕੈਬੇਜ ਆਏਗਾ, ਬਰੋਕਲੀ ਆਏਗਾ, ਮਸ਼ਰੂਮ ਆਏਗਾ, ਪਨੀਰ ਆਏਗਾ ਮੇਰੀ ਚਾਂਪ ਦੇ ਵਿੱਚ।
ਇਹ ਚਾਂਪ ਦੇ ਵਿੱਚ ਭਾਜੀ ਸਟਫਿੰਗ ਕੀਤੀ ਹੁੰਦੀ ਆ ਤੁਸੀਂ?
ਸਟਫਿੰਗ ਸਰ ਇਹਦੀ ਵੀ ਆਪਣੀ ਖੁਦ ਦੀ ਮੈਰੀਨੇਸ਼ਨ ਕੀਤੀ ਆਪਾਂ।
ਅੱਛਾ।
ਤੇ ਬਾਕੀ ਸਰ ਚਾਂਪ ਇੱਕ ਵਾਰੀ ਟਰਾਈ ਕਰਕੇ ਵੇਖੋ, ਮੇਰੇ ਜਿੰਨੇ ਵੀਰ ਭਰਾ ਹੋਏ ਬਟਾਲੇ ਦੇ ਰਹਿਣ ਵਾਲੇ ਜਾਂ ਆਊਟ ਆਫ ਸਟੇਟ ਆਪਣੇ ਇੱਥੋਂ ਦੇ ਰਹਿਣ ਵਾਲੇ ਆ, ਤੇ ਇੱਕ ਵਾਰੀ ਵਿਜ਼ਿਟ ਕਰਕੇ ਸਾਡੀ ਚਾਂਪ ਜ਼ਰੂਰ ਟਰਾਈ ਕਰਨ।
ਠੀਕ ਹੈ ਜੀ। ਸਹੀ ਹੈ ਜੀ।
ਸਾਡੇ ਮੈਨਿਊ ਦੇ ਵਿੱਚ ਸਰ ਤੁਹਾਨੂੰ ਮਲਾਈ ਚਾਂਪ ਮਿਲੇਗੀ।
ਓਕੇ।
ਮਲਾਈ ਮਿਲੇਗੀ, ਮਸਾਲਾ ਅਫਗਾਨੀ ਲੈਮਨ ਮਿਲੇਗੀ, ਸਪਰਿੰਗ ਰੋਲ ਮਿਲਣਗੇ, ਰੋਸਟਡ ਸਪਰਿੰਗ ਰੋਲ ਮਿਲਣਗੇ।
ਠੀਕ ਹੈ ਜੀ।
ਮੋਮੋਜ਼ ਵੀ ਸਾਡੇ ਰੋਸਟਡ ਮਿਲਣਗੇ ਸਰ, ਰੁਮਾਲੀ ਰੋਟੀ ਮਿਲੇਗੀ।
ਓਕੇ।
ਟਿੱਕੇ ਦੇ ਵਿੱਚ ਸਾਡੇ ਕੋਲ ਪਨੀਰ ਟਿੱਕਾ ਹੋ ਜਾਏਗਾ, ਲੈਮਨ ਟਿੱਕਾ ਹੋ ਜਾਏਗਾ, ਅਫਗਾਨੀ ਹੋ ਜਾਏਗਾ, ਮਸਾਲਾ ਹੋ ਜਾਏਗਾ, ਮਸ਼ਰੂਮ ਟਿੱਕਾ ਹੋ ਜਾਏਗਾ ਤੇ ਆਪਣੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਸਾਰੀ ਰੋਸਟਡ ਮਿਲੇਗੀ ਸਰ।
ਮਹਾਰਾਜ, ਵੈਰਾਈਟੀ ਕਾਫੀ ਫੁੱਲ ਰੱਖੀ ਹੈ ਜੀ ਤੁਸੀਂ।
ਬਿਲਕੁਲ ਸਰ, ਬਿਲਕੁਲ।
ਤੇ ਇਹ ਭਾਜੀ ਉਮਰਾਂ ਤੁਹਾਡੀਆਂ ਬੜੀਆਂ ਛੋਟੀਆਂ ਛੋਟੀਆਂ ਲੱਗਣ ਡੀਆਂ ਤੇ ਇੰਨੀ ਛੋਟੀ ਉਮਰ 'ਚ ਇਹ ਆਪਣਾ ਸੈਟਅਪ ਸ਼ੁਰੂ ਕੀਤਾ ਜੇ, ਇਹ ਕਿਉਂ ਜੇ?
ਸਰ, ਉਮਰਾਂ ਵੇਖੋ, ਉਮਰਾਂ ਮਾਇਨੇ ਨਹੀਂ ਰੱਖਦੀਆਂ। ਜਦੋਂ ਸੈਟਅਪ ਕਰਨਾ ਹੋਵੇ ਸਟਾਰਟ, ਕੁਛ ਜਜ਼ਬਾ ਹੋਣਾ ਚਾਹੀਦਾ ਅੰਦਰ ਸਾਡੇ। ਤੇ ਸਰ ਉਹਦੇ ਵਿੱਚ ਉਮਰ ਨਹੀਂ ਮਾਇਨੇ ਕਰਦੀ। ਇਹ ਛੋਟਾ ਬ੍ਰਦਰ ਸਾਡਾ ਗੁਰੀ, ਇਹ ਵੀਰ ਮੇਰਾ ਭਰਾ ਵਾ।
ਓਕੇ।
ਇਹ ਕੰਟੀਨੈਂਟਲ ਸ਼ੈਫ ਚੰਡੀਗੜ੍ਹ ਦੇ ਵਿੱਚ ਰਹੇ ਆ, ਬਰਿਸਟਾ ਦੇ ਵਿੱਚ, ਮੌਕਟੇਲ ਸ਼ੌਕਟੇਲ ਸਭ ਕੁਝ ਇਹ ਤਿਆਰ ਕਰਦੇ ਆ।
ਅੱਛਾ ਜੀ।
ਤੇ ਇਹਨਾਂ ਨੇ ਕਾਫੀ ਸਟਰਗਲ ਕੀਤਾ, ਸਾਡੇ ਫਾਦਰ ਸਾਹਿਬ ਹੈ ਨਹੀਂ ਸਰ।
ਓਕੇ।
ਤੇ ਮੇਰਾ ਖੁਦ ਦਾ ਫਰਨੀਚਰ ਇੰਟੀਰੀਅਰ ਦਾ ਕੰਮ ਵੀ ਹੈਗਾ ਹੈ ਤੇ ਇਹ ਵੀਰ ਦੇ ਨਾਲ ਆਪਾਂ ਹੈਲਪ ਕਰਾ ਰਹੇ ਆ।
ਵਾਹ ਬਈ ਵਾਹ।
ਤੇ ਇਹਨਾਂ ਦਾ ਇੱਕ ਵਾਰੀ ਸੈਟਅਪ ਕਰਾਤਾ ਤੇ ਬਾਕੀ ਗੁਰੂ ਰਾਮਦਾਸ ਦੇ ਡੋਰਾਂ ਵਾ, ਬਾਬੂ ਖੰਡੇ ਵਾਲੇ ਦੇ ਹੱਥ ਆ ਸਾਰਾ ਕੁਝ।
ਸਹੀ ਹੈ ਜੀ, ਸਹੀ ਆ, ਬਾਬਾ ਜੀ ਕਿਰਪਾ ਕਰਨਗੇ।
ਜੀ ਬਿਲਕੁਲ ਸਰ।
ਕੋਈ ਕੀ ਤਿਆਰ ਕਰਨ ਡੇ ਜੀ ਭਾਜੀ?
ਸਰ, ਇਹ ਸਾਡੇ ਕੋਲ ਚਾਂਪ ਹੈ, ਇਹਦੇ ਚਾਂਪ ਦੇ ਵਿੱਚ ਸਾਡੇ ਕੋਲ ਮਲਾਈ ਚਾਂਪ, ਮਸਾਲਾ ਅਫਗਾਨੀ ਤੇ ਲੈਮਨ ਚਾਂਪ ਹੋਏਗੀ ਸਰ।
ਠੀਕ ਹੈ ਜੀ।
ਉਹ ਆਪਾਂ ਇੱਕ ਚੀਜ਼ ਆ ਲਿਖ ਕੇ ਲਾਈ ਆ, ਜਰੂਰ ਸਰ ਫੋਕਸ ਕਰੋਗੇ।
ਓਕੇ।
No taste, no money.
ਸਹੀ ਹੈ ਜੀ, ਸਹੀ ਹੈ।
ਇੱਕ ਵਾਰੀ ਜਰੂਰ ਆਉਣ ਵੀਰ ਭਰਾ ਆਉਣ। ਬਾਕੀ sir, believe in quality, not in quantity.
ਹਾਂ, ਠੀਕ ਹੈ।
ਮੇਰੀ ਕੁਆਂਟੀਟੀ ਤੇ ਨਹੀਂ ਜਾਣਾ, ਤੁਹਾਨੂੰ 6-6, 10-10 ਪੀਸ ਚਾਂਪ ਦੇ ਮਿਲਣਗੇ, ਮੇਰੇ ਕੋਲ 6 ਪੀਸ ਚਾਂਪ ਦੇ ਹੋਣਗੇ। ਇੱਕ ਵਾਰੀ ਜਰੂਰ ਟਰਾਈ ਕਰਕੇ ਵੇਖੋ, ਤੁਹਾਨੂੰ ਪਨੀਰ ਟਿੱਕਾ ਆਪਾਂ ਟਰਾਈ ਕਰਾਉਣੇ ਆ ਅੱਜ।
ਵਾਹ ਬਈ ਵਾਹ।
ਲੈਮਨ ਦੇ ਵਿੱਚ।
ਪਨੀਰ ਟਿੱਕਾ ਵੀ ਆ?
ਬਿਲਕੁਲ ਸਰ।
ਲਓ ਜੀ,
ਪਨੀਰ ਟਿੱਕਾ ਸਰ, ਸਾਡੇ ਕੋਲ ਰੋਸਟਡ ਮੋਮੋਜ਼ ਵੀ ਆ ਜਾਣਗੇ।
ਓਕੇ।
ਸਾਰੇ ਫਰੈਸ਼ ਸਰ, ਸਾਡੇ ਘਰ ਦੇ, ਮੇਰੀ ਫੈਮਿਲੀ, ਮੰਮੀ ਪਾਪਾ।
ਮੰਮੀ ਸਾਰੇ ਇਹ ਤਿਆਰ ਕਰਦੇ ਆ, ਆਪਣਾ ਸੌਦਾ ਘਰੇ ਤਿਆਰ ਕਰਦੇ ਫਰੈਸ਼।
ਵਾਹ ਬਈ ਵਾਹ, ਸਾਰੀ ਫੈਮਿਲੀ ਰਲ ਕੇ ਕੰਮ ਕਰਦੇ ਆ ਜੀ ਫਿਰ ਸਾਰਾ।
ਬਿਲਕੁਲ ਸਰ, ਬਿਲਕੁਲ।
ਤੇ ਸੌਸ ਭਾਜੀ ਨਾਲ ਕਿਹੜੀ ਹੁੰਦੀ ਆ? ਇੱਧਰ ਤੁਸੀਂ ਕਿਹੜੀ ਰੱਖੀ ਆ sauce?
Sauce sir mint sauce ਹੀ ਹੋਏਗੀ ਤੇ ਆ ਚਿਲੀ ਜੇ।
ਓਕੇ, ਅੱਛਾ, ਇਹ ਮੇਨ ਸਾਰਾ ਕੁਝ ਆਪ ਤਿਆਰ ਕਰਦੇ ਜੀ?
ਜੀ ਸਰ। ਜੀ ਸਰ।
ਵਾਹ ਵੀ, ਤੇ ਇਹ ਕੀ ਪਾਤਾ ਜੀ ਮਹਾਰਾਜ?
ਇਹ ਸਰ ਬਟਰ ਆ, ਹੁਣ ਪਾਏਗਾ ਵਿੱਚ ਘਿਓ ਸਿਫਤੀ ਦਾ।
ਅੱਛਾ, ਤੇ ਘਿਓ ਕਿਹੜਾ ਵਰਤਦੇ ਜੀ?
ਸਿਫਤੀ ਦਾ ਸਰ।
ਸਰ ਆਪਣੇ ਕੋਲ ਸਿੱਧੀ ਦਾ ਘਿਓ ਜੇ,
ਓ ਵਾਹ ਬਈ ਵਾਹ, ਸਹੀ ਹੈ ਜੀ, ਸਹੀ ਆ।
ਠੀਕ ਹੈ। ਤੇ ਸਰ ਆਪਣੇ ਕੋਲ ਅਮੂਲ ਫਰੈਸ਼ ਕਰੀਮ ਆ।
ਅਮੂਲ ਦੀ ਕਰੀਮ ਹੋਏਗੀ।
ਓਏ ਹੋਏ ਹੋਏ, ਸਮਾਨ ਸਾਰਾ ਬ੍ਰਾਂਡਡ ਹੀ ਰੱਖਿਆ ਮਹਾਰਾਜ ਤੁਸੀਂ,
ਜੀ ਸਰ।
ਸਰ ਆਪਾਂ
ਕੋਈ ਲੋਕਲ ਨਹੀਂ ਜੇ ਹੈ।
ਜੀ ਸਰ।
ਕੁਆਲਿਟੀ ਦੇ ਵਿੱਚ ਸਰ ਨੋ ਕੰਪਰੋਮਾਈਜ਼, ਕੁਆਲਿਟੀ ਦਵਾਂਗੇ ਤੇ ਕਸਟਮਰ ਆਪੇ ਖੁਦ ਚੱਲ ਕੇ ਆਏਗਾ ਸਰ।
ਸਹੀ ਹੈ ਭਾਜੀ, ਸਹੀ ਹੈ, ਸਹੀ ਜੇ, ਸਹੀ ਜੇ।
ਹੁਣ ਆਹ ਕਾਰਡ ਆਪਣਾ ਫਰਨੀਚਰ ਇੰਟੀਰੀਅਰ ਦਾ ਕੰਮ ਆ। ਇੱਕ ਵਾਰੀ ਸਰ ਕਾਰਡ ਦਿਖਾ ਦਿਓ, ਇਹ ਕਾਰਡ ਮੈਂ ਖੁਦ ਤਿਆਰ ਕੀਤੀ ਸਰ।
ਇਹ ਤੁਸੀਂ ਭਾਜੀ ਆਪ ਕੀਤੀ ਤਿਆਰ?
ਸਰ ਖੁਦ ਤਿਆਰ ਕੀਤੀ ਆ, ਵਿਦਇਨ 6 ਡੇਜ਼ ਦੇ ਵਿੱਚ ਮੈਂ ਕਾਰਡ ਤਿਆਰ ਕੀਤੀ ਆ।
ਓ ਵਾਹ ਬਈ ਵਾਹ ਭਾਜੀ, ਪੂਰੀ ਐ ਜੈ ਜੈਕਾਰ ਕਰਾਈ ਜੇ ਮਹਾਰਾਜ ਤੁਸੀਂ।
ਜੀ ਜੀ, ਬਿਲਕੁਲ ਸਰ।
ਇਹ ਭਾਜੀ ਕੋਈ ਆਪਣਾ ਨੰਬਰ ਦਿਓ ਜੇ ਕਿਸੇ ਨੇ ਕਾਰਡ ਵੀ ਤਿਆਰ ਕਰਵਾਉਣੀ ਹੋਵੇ ਤੁਹਾਡੇ ਕੋਲ ਤੇ।
ਹਾਂਜੀ ਸਰ, ਬਿਲਕੁਲ, ਸਾਡਾ ਨੰਬਰ ਹੈਗਾ 98726 08184।
ਠੀਕ ਹੈ ਜੀ। ਇਹ ਭਾਜੀ ਕੀ ਕੀ ਪਾਤਾ ਜੀ ਇੱਧਰ ਤੁਸੀਂ?
ਸਰ ਇਹ 'ਚ ਅਨੀਅਨ ਪਏ ਆ, ਕੈਪਸੀਕਮ ਪਈ ਆ, ਬਰੋਕਲੀ ਪਈ ਆ, ਕੈਬੇਜ ਪਏ ਆ।
ਅੱਛਾ, ਓਕੇ, ਵਾਹ ਜੀ ਵਾਹ, ਪੂਰਾ ਮਹਾਰਾਜ ਇਹ ਤੁਸੀਂ ਸਹੀ ਹੈ ਜੀ, ਸਹੀ ਆ।
ਜੀ ਸਰ। ਇੰਨੀ ਚ ਵੈਸੇ ਕਿਤੇ ਵੀ ਨਹੀਂ ਐਡ ਹੋਏਗੀ ਸਰ।
ਪੂਰੀ ਜ਼ਬਰਦਸਤ ਆਈਟਮ ਤਿਆਰ ਕਰਨੀ ਤੁਸੀਂ ਲੱਗਦਾ ਏ।
ਜੀ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ।
ਇਹ ਸਪੈਸ਼ਲ ਗੁਰੀ ਸਪੈਸ਼ਲ ਆਣਾ ਇਹ।
ਜੀ ਜੀ, ਬਿਲਕੁਲ ਸਰ, ਗੁਰੀ ਸਪੈਸ਼ਲ ਚਾਂਪ ਖਵਾਵਾਂਗੇ ਆਪਾਂ ਤੁਹਾਨੂੰ।
ਵਾਹ ਬਈ ਵਾਹ, ਸਹੀ ਹੈ ਭਾਜੀ, ਸਹੀ ਹੈ,
ਸਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਅਪਡੇਟ ਲੈ ਕੇ ਆਵਾਂਗੇ, ਸਮੇਂ ਦੇ ਮੁਤਾਬਕ ਆਪਾਂ ਬਹੁਤ ਸਾਰੀਆਂ ਵੈਰਾਈਟੀਆਂ ਪੇਸ਼ ਕਰਕੇ ਦੇਵਾਂਗੇ ਆਪਣੇ ਵੀਰ ਭਰਾਵਾਂ ਨੂੰ, ਭੈਣ ਭਰਾਵਾਂ ਨੂੰ, ਸੱਜਣਾਂ ਨੂੰ, ਸਾਰਿਆਂ ਨੂੰ।
ਠੀਕ ਹੈ ਜੀ। ਇਹ ਭਾਜੀ ਕੀ ਪਾਤਾ ਜੀ ਹੁਣ?
ਇਹ ਸਰ ਮਿੰਟ ਚਟਪਟੀ ਖਾਣੀ ਨਾ ਤੁਸਾਂ ਨੇ?
ਆ ਚਟਪਟੀ, ਹਾਂਜੀ ਹਾਂਜੀ।
ਬਿਲਕੁਲ ਜੀ।
ਇਹ ਮਿੰਟ ਪਾਤੀ ਤੇ ਨਾਲ ਕਿਹੜੀ ਪਾਈ ਆ?
ਨਾਲ sir chilli garlic.
Okay, ਵਾਹ ਬਈ ਵਾਹ,
Chilli garlic sir ਨਾਲ ਸੌਸ ਪਾਈ ਆਪਾਂ। ਇਹ ਸਰ ਸਾਰੀਆਂ ਸੌਸ ਆਪਣੀਆਂ ਘਰ ਦੀਆਂ ਖੁਦ ਦੀਆਂ ਤਿਆਰ ਆ, ਇਹ ਆਪਣੇ ਮੰਮੀ ਜੀ ਤਿਆਰ ਕਰਦੇ ਨੇ, ਨਾਲ ਹੈਲਪ ਕਰਵਾਉਂਦੇ ਸਾਡੀ।
ਠੀਕ ਹੈ ਜੀ, ਠੀਕ ਹੈ, ਓਕੇ ਜੀ, ਸਹੀ ਹੈ,
ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਸਰ ਮੈਂ ਤੁਹਾਨੂੰ ਕਿ ਆਪਾਂ ਵੇਖੋ ਭਈਆਂ ਕੋਲ ਜਾਂਦੇ ਆ, ਨੇਪਾਲੀਆਂ ਕੋਲ ਜਾਂਦੇ ਆ, ਆਹ ਤੁਹਾਡੇ ਸਰਦਾਰ ਭਰਾ ਤੁਹਾਡੇ ਸਾਹਮਣੇ ਗੁਰਸਿੱਖ ਭਾਈ ਖਲੋਤੇ ਆ ਤੇ ਗੁਰਸਿੱਖ ਵੀਰ ਆ ਭਰਾਵਾਂ ਦੀ ਆਪਾਂ ਸਪੋਰਟ ਕਰਨੀ ਆ।
ਸਹੀ ਹੈ ਜੀ। ਵਾਹ ਜੀ, ਨਹੀਂ ਨਹੀਂ ਜੀ, ਜ਼ਰੂਰ ਜੀ, Batala ਵਾਸੀਓ ਇੱਥੇ ਲਾ ਦਿਓ ਜੀ ਲਾਈਨਾਂ ਵੀਰ ਹੋਣਾ ਕੋ, ਤੇ ਬਹੁਤ ਵਧੀਆ ਫੂਡ ਆ।
ਜੀ ਜੀ, ਬਿਲਕੁਲ ਸਰ।
ਵੇਖੋ ਫਰੈਸ਼ ਚੀਜ਼ਾਂ ਇਹਨਾਂ ਪਾਈਆਂ ਸਾਰੀਆਂ ਹੀ ਤੇ ਸਹੀ ਹੈ ਜੀ,
ਜੀ ਜੀ, ਡੇਰੀ ਪਨੀਰ ਆ ਬਿਲਕੁਲ। ਕਈ ਸਰ ਸੋਇਆ ਪਨੀਰ ਹੀ ਖਵਾਈ ਜਾਂਦੇ ਨੇ, ਕਸਟਮਰ ਬੜਾ ਖੁਸ਼ ਹੋ ਕੇ ਖਾਂਦਾ ਵਾ।
ਸਹੀ ਹੈ ਜੀ।
ਆਪਣੇ ਕੋਲ ਸਾਰਾ A to Z fresh ਮਾਲ ਹੋਏਗਾ, ਉਨੀ ਚੀਜ਼ ਲਿਆਉਣੀ ਆ ਜਿੰਨੀ।
ਵਾਹ ਬਈ ਵਾਹ। ਇਹ ਭਾਜੀ ਕਰੀਮ ਆ ਗਈ ਜੇ?
ਜੀ ਸਰ, ਅਮੂਲ ਕਰੀਮ।
ਓਏ ਹੋਏ ਹੋਏ, ਵਾਹ।
ਬਿਲਕੁਲ ਸਰ।
ਕਿੰਨੀ ਪਾ ਦਈਏ ਸਰ?
ਨਹੀਂ ਨਹੀਂ, ਬਸ ਬਸ ਭਾਜੀ, ਬਹੁਤ ਬਹੁਤ, ਬਸ ਕਰੋ, ਬਸ ਕਰੋ।
ਸਵਾਦ ਦੇ ਦਿਓ।
ਨਹੀਂ ਨਹੀਂ ਸਰ, ਇਹ ਵੀਡੀਓ ਦੇ ਵਿੱਚ ਆਪਾਂ ਦਿਖਾਉਣ ਲਈ ਨਹੀਂ, ਕੁਆਂਟੀਟੀ ਓਨੀ ਪਾਣੀ, ਕਸਟਮਰ ਖੁਸ਼ ਕਰਨਾ ਇੱਕ ਵਾਰੀ ਆਪਾਂ।
ਨਹੀਂ ਸਹੀ ਹੈ ਜੀ, ਸਹੀ ਆ,
ਬਿਲਕੁਲ ਸਰ, ਓਨਾ ਮਟੀਰੀਅਲ ਲੈ ਕੇ ਆਈਦਾ ਜਿੰਨਾ ਸਾਡਾ ਲੱਗ ਜਾਵੇ, ਇਹ ਨਹੀਂ ਕਿ ਅੱਜ ਵੱਧ ਗਿਆ ਤੇ ਉਹਨੂੰ ਸਵੇਰੇ ਆਪਾਂ ਫੇਰ ਰੈਗੂਲਰ ਕਰ ਦਈਏ।
ਸਹੀ ਹੈ ਜੀ। ਨਹੀਂ ਵਧੀਆ ਜੀ,
ਜਿੰਨਾ ਜਿੱਥੇ ਖਤਮ, ਮੇਰੇ ਵੱਲੋਂ 8 ਵਜੇ ਖਤਮ ਹੋ ਜਾਏ, 9 ਵਜੇ ਹੋ ਜਾਏ, ਜਿੱਥੇ ਖਤਮ ਉੱਥੇ ਕਲੋਜ਼ ਮੇਰਾ ਕੰਮ।
ਸਹੀ ਹੈ ਜੀ, ਸਹੀ ਆ।
ਬਿਲਕੁਲ ਸਰ।
ਲਓ ਜੀ, ਹੋ ਗਿਆ ਭਾਜੀ ਤਿਆਰ?
ਜੀ ਸਰ।
ਬਸ ਸਰ ਹੋ ਗਿਆ ਤੁਹਾਡਾ ਪਨੀਰ ਟਿੱਕਾ ਤਿਆਰ ਹੋ ਗਿਆ ਸਰ।
ਵਾਹ ਬਈ ਵਾਹ। ਇਹ ਆ ਗਈ ਜੇ ਸੌਸ, ਮਿੰਟ ਸੌਸ, ਤੇ ਨਾਲ ਆ ਗਏ ਪਿਆਜ਼।
ਬਿਲਕੁਲ ਸਰ, ਲੱਛੇ ਵਾਲੇ।
ਹੋ ਗਿਆ ਤਿਆਰ ਭਾਜੀ?
ਜੀ ਸਰ।
ਵਾਹ ਬਈ ਵਾਹ। ਲਓ ਜੀ, ਕਰਤਾ ਜੀ ਭਾਜੀ ਉਹਨਾਂ ਨੇ ਪਨੀਰ ਟਿੱਕਾ ਤਿਆਰ ਹੈ।
ਸਰ ਰੰਗਤ ਚੈੱਕ ਕਰੋ ਤੁਸੀਂ ਪਨੀਰ ਟਿੱਕੇ ਦੀ।
ਸਹੀ ਆ ਭਾਜੀ, ਸਹੀ ਆ ਜੀ। ਆ ਬਿਨ ਬਾਦਲ ਬਰਸਾਤ ਕਰਤੀ ਜੀ ਭਾਈ ਨੇ।
ਬਿਲਕੁਲ ਸਰ, ਬਿਲਕੁਲ।
ਕਰੋ ਚੈੱਕ ਬਈ ਇੱਧਰ। ਇਹ ਭਾਜੀ ਕੱਲਾ ਵੀਡੀਓ ਕਰਕੇ ਤੇ ਨਹੀਂ ਜੇ?
ਨਹੀਂ ਸਰ, ਇਹ ਰੈਗੂਲਰ ਸਾਡੀਆਂ ਬਰਸਾਤਾਂ ਹੁੰਦੀਆਂ ਰਹਿੰਦੀਆਂ ਵਾ।
ਨਹੀਂ ਸਰ, ਸਾਡੀ ਰੈਗੂਲਰ ਇਹੀ ਹੁੰਦੀ ਹੈ ਬਸ।
ਅੱਛਾ,
ਇਹ ਡੇਲੀ ਬਰਸਾਤਾਂ ਹੀ ਸਰ, ਸ਼ਾਮ ਨੂੰ ਬਰਸਾਤਾਂ ਹੀ ਹੁੰਦੀਆਂ ਸਾਡੀਆਂ।
ਕਰੀਮ ਦੀ ਵੀ ਕਰ ਦਈਏ।
ਵਾਹ ਜੀ ਵਾਹ, ਸਹੀ ਆ ਜੀ।
ਲਓ ਜੀ, ਉੱਪਰ ਕਰੀਮ ਆ ਗਈ ਉੱਪਰ ਹੈ।
ਉੱਪਰ ਸਾਡੀ ਸਰ ਕਰੀਮ ਦੇ ਥੋੜੇ ਜਿਹੇ ਪੈ ਗਏ ਜੇ ਗੜੇ।
ਵਾਹ ਜੀ ਵਾਹ, ਮੈਂ ਕਿਹਾ ਪੂਰੀ ਜੈ ਜੈਕਾਰ ਕਰਾਈ ਹੈ ਜੀ ਤੁਸੀਂ।
ਬਿਲਕੁਲ ਸਰ, ਆ ਹੁਣ ਸਰ ਖਾਣ ਵਾਸਤੇ ਹੋ ਗਈ ਤੁਹਾਡੇ ਰੈਡੀ।
ਠੀਕ ਹੈ ਜੀ। ਇਹ ਭਾਜੀ ਹੁਣ ਇਹਦਾ ਪ੍ਰਾਈਸ ਦੱਸ ਦਿਓ, ਪ੍ਰਾਈਸ ਕਿੰਨਾ ਜੇ ਇਹਦਾ?
ਸਰ, ਪਨੀਰ ਟਿੱਕੇ ਦਾ ਮੇਰਾ ਪ੍ਰਾਈਸ ਹੈਗਾ 150 ਰੁਪਏ ਪਨੀਰ ਟਿੱਕਾ।
ਓਕੇ।
ਇੱਕ ਵਾਰੀ ਛਕੋਗੇ ਤੇ ਧੰਨ ਧੰਨ ਹੋ ਜਾਏਗੀ ਸਰ ਇੱਕ ਪਨੀਰ ਟਿੱਕਾ ਖਾ ਕੇ।
ਤੇ ਭਾਜੀ ਇਹ ਖਾਣ ਵਾਸਤੇ ਕਿਹੜੀ ਜਗ੍ਹਾ ਤੇ ਆਉਣਾ ਪਏਗਾ ਜੀ?
ਸਰ, ਇਹ ਤੁਹਾਨੂੰ ਖਾਣ ਵਾਸਤੇ ਸਰ ਬਟਾਲੇ ਸਿਟੀ ਦੇ ਵਿੱਚ ਤੁਹਾਨੂੰ ਨੀਅਰ ਜੱਸਾ ਸਿੰਘ ਹਾਲ, ਫੈਸ਼ਨ ਲੰਡਨ ਵਾਲਿਆਂ ਦਾ ਸ਼ੋਰੂਮ, ਜਿਹੜਾ ਕੱਪੜੇ ਵਾਲਾ ਸ਼ੋਰੂਮ ਦੇ ਬਿਲਕੁਲ ਨਾਲ ਹੀ ਹੈ ਸਰ।
ਓਕੇ। ਸਹੀ ਹੈ ਜੀ, ਸਹੀ ਹੈ। ਤੇ ਟਾਈਮਿੰਗ ਭਾਜੀ ਦੱਸੋ ਕਿੰਨੇ ਤੋਂ ਕਿੰਨੇ ਹੁੰਦੇ ਜੇ?
ਸਰ, ਟਾਈਮਿੰਗ ਸਾਡੀ ਸ਼ਾਮ 4 ਵਜੇ ਤੋਂ ਲੈ ਕੇ ਰਾਤ 9 ਵਜੇ ਤੱਕ, 10 ਵਜੇ ਤੱਕ ਸਾਡੀ ਟਾਈਮਿੰਗ ਹੈ ਕਲੋਜ਼ਿੰਗ ਟਾਈਮ।
ਤੇ ਆਪਣਾ ਫੋਨ ਨੰਬਰ ਭਾਜੀ ਦਿਓ ਜੇ ਕਿਸੇ ਨੂੰ ਲੋਕੇਸ਼ਨ ਦਾ ਪਤਾ ਨਾ ਲੱਗੇ ਤੇ।
ਸਰ, ਸਾਡਾ ਫੋਨ ਨੰਬਰ ਹੈਗਾ 9872608184, ਮਿਸਟਰ ਗੁਰੀ ਚਾਂਪ, Batala.